ਜਗਜੀਤ ਸਿੰਘ ਜਟਾਣਾ। ਔਰ ਇੱਕ ਖਮਾਣੋ ਨੇੜਲੇ ਪਿੰਡ ਖੰਟ ਮਾਨਪੁਰ ਦੀ ਆਪਾਂ ਗੱਲ ਕਰਦੇ ਹਾਂ, ਲੁਧਿਆਣਾ ਚੰਡੀਗੜ੍ਹ ਮਾਰਗ ਦੇ ਉੱਤੇ ਉੱਨੀ ਸੌ ਚੁਰੰਜਾ ਤੋਂ ਇੱਕ ਹੱਡਾ ਰੋੜੀ ਦੀ ਕੋਈ ਜਗ੍ਹਾ, ਮਤਲਬ ਕਹਿ ਲਈਏ ਵੀ ਪੁਰਾਤਨ ਸਮੇਂ ਤੋਂ ਪਈ ਆ, ਜਿਹਨੂੰ ਤਬਦੀਲ ਕਰਨ ਦੀ ਗੱਲ ਹੈ ਜਿਹੜੀ ਉਹ ਸਾਹਮਣੇ ਆਈ ਆ। ਪਿੰਡ ਦੇ ਵੱਡੀ ਗਿਣਤੀ ਜਿਹੜੇ ਲੋਕ ਨੇ, ਮੋਹਤਬਰ ਵਿਅਕਤੀ ਨੇ, ਉਹ ਅੱਜ ਐਸਡੀਐਮ ਖਮਾਣੋ ਨੂੰ ਲਿਖਤੀ ਅਪੀਲ ਕਰਨ ਲਈ ਪਹੁੰਚੇ ਨੇ, ਕਿਉਂਕਿ ਉਹਨਾਂ ਦੀ ਹੱਡਾ ਰੋੜੀ ਹੈ ਜਿਹੜੀ ਉਹ ਉੱਥੋਂ ਤਬਦੀਲ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ। ਕੌਣ ਤਬਦੀਲ ਕਰ ਰਿਹਾ, ਕਿਹਨੇ ਮਤਾ ਪਾਇਆ, ਕੀ ਪੂਰੀ ਕਹਾਣੀ ਹੈ, ਕਹਾਣੀ ਤੋਂ ਆਪਾਂ ਤੁਹਾਨੂੰ ਗੱਲਬਾਤ ਕਰਵਾਉਂਦੇ ਆ ਇਹਨਾਂ ਦੇ ਨਾਲ ਵੀ ਅਸਲ ਮਾਮਲਾ ਕੀ ਆ। ਕੀ ਨਾਮ ਹੈ ਸਰ ਤੁਹਾਡਾ?
ਆਪਣਾ ਗੁਰਨਾਮ ਸਿੰਘ ਹੈ ਜੀ।
ਗੁਰਨਾਮ ਸਿੰਘ ਜੀ, ਕੀ ਆ ਪੂਰਾ ਮਾਮਲਾ?
ਮਾਮਲਾ ਇੱਕ ਖੰਟ ਦੀ ਹੱਡਾ ਰੋੜੀ ਦਾ ਮਾਮਲਾ ਹੈ ਜੀ।
ਜੀ।
ਇਹ ਅੰਦਾਜ਼ਨ ਉੱਨੀ ਸੌ ਸਤਵੰਜਾ ਦੇ ਵਿੱਚ ਆ ਦੂਜੀ ਵਾਰ ਮਰਬੇਬੰਦੀ ਹੋਈ ਸੀਗੀ ਜੀ, ਜ਼ਿਆਦਾ ਕੱਟੀ ਗਈ ਸੀਗੀ ਜੀ। ਇਹ ਉਦੋਂ ਤੋਂ ਹੀ ਚੱਲਦੀ ਆ ਰਹੀ ਆ, ਹੁਣ ਤੱਕ ਚੱਲਦੀ ਆ ਰਹੀ ਆ। ਪਰ ਪਿਛਲੇ ਕੁਝ ਦਸ ਕੁ ਸਾਲਾਂ ਤੋਂ ਇੱਥੇ ਇੱਕ ਰਾਜਾ ਢਾਬਾ ਬਣਿਆ ਜੀ ਖੰਟ ਦੀ ਜ਼ਮੀਨ ਦੇ ਵਿੱਚ।
ਜੀ ਹਾਂਜੀ ਹਾਂਜੀ।
ਉਹ ਪਿਛਲੇ ਦਸ ਸਾਲਾਂ ਤੋਂ ਹੀ ਹੱਡਾ ਰੋੜੀ ਦੇ ਮਗਰ ਪਿਆ ਹੋਇਆ ਵੀ ਮੈਂ ਇਸ ਨੂੰ ਚੁਕਾ ਕੇ ਹੋਰ ਪਾਸੇ ਸ਼ਿਫਟ ਕਰ ਦਵਾਂ।
ਨਹੀਂ, ਉਹਨਾਂ ਨੇ ਕਬਜ਼ਾ ਤਾਂ ਨਹੀਂ ਕੀਤਾ?
ਉਹਨਾਂ ਨੇ ਕਬਜ਼ਾ ਨਹੀਂ ਕੀਤਾ ਹੈਗਾ। ਐਸਡੀਐਮ ਮੈਡਮ ਦੇ ਕੇਸ ਲੱਗਿਆ ਸੀਗਾ। ਐਸਡੀਐਮ ਮੈਡਮ ਨੇ ਵੀਡੀਓ ਵੀਡੀਓ ਨੂੰ ਐਸਡੀਐਮ ਮੈਡਮ ਦੇ ਕੋਲ ਦਰਖਾਸਤ ਲਾਈ ਆ ਇੱਕ, ਜਿੱਥੇ ਉਹਨਾਂ ਦਾ ਕੇਸ ਚੱਲਿਆ ਜੀ।
ਬਈ ਮਤਲਬ ਹੱਡਾ ਰੋੜੀ ਨੂੰ ਦੂਰ ਕੀਤਾ ਜਾਵੇ,
ਦੂਰ ਕੀਤਾ ਜਾਵੇ। ਉਹਨਾਂ ਨੇ ਹੁਕਮ ਕੀਤੇ ਕਹਾ ਵੀਡੀਓ ਮੈਡਮ ਨੂੰ ਵੀ ਉਰੇ ਤੇ ਹੱਡਾ ਰੋੜੀ ਚੁਕਾਈ ਜਾਵੇ।
ਜੀ।
ਤੁਹਾਨੂੰ ਹਦਾਇਤ ਦਿੱਤੀ ਜਾਂਦੀ ਹੈ ਵੀ ਉਰੇ ਖੰਟ ਦੇ ਵਿੱਚੋਂ ਕੋਈ ਵੀ ਪਸ਼ੂ ਇੱਥੇ ਗਿਰਨਾ ਨਹੀਂ ਚਾਹੀਦਾ ਹੈਗਾ। ਜਿਹੜੀ ਹੱਡਾ ਰੋੜੀ ਹੈ ਉੱਨੀ ਸੌ ਸਤਵੰਜਾ ਦੀ ਲਗਾਤਾਰ ਚਾਲੂ ਆ ਰਹੀ ਆ, ਵੀ ਸਾਨੂੰ ਮੁਸ਼ਕਲ ਆ ਰਹੀ ਆ।
ਹਾਂਜੀ,
ਸਾਡਾ ਉੱਨੀ ਸੌ ਸਤਵੰਜਾ ਦਾ ਉਰੇ ਪੰਚਾਇਤ ਦਾ ਕਬਜ਼ਾ ਹੈ।
ਹਾਂਜੀ।
ਸਾਡੀ ਉੱਨੀ ਸੌ ਸਤਵੰਜਾ ਵਾਲੇ ਦੀ ਸੁਣ ਨਹੀਂ ਰਹੇ। ਜਿਹੜਾ ਹੁਣ ਦਸ ਸਾਲਾਂ ਦੇ ਵਿੱਚ ਰਾਜਾ ਢਾਬਾ ਉਰੇ ਆ ਗਿਆ, ਉਹਦੀ ਮਹਿਕਮੇ ਨੇ ਸੁਣ ਲਈ ਜੀ ਕਿ ਇਹ ਸਾਡੇ ਨਾਲ ਧੱਕਾ ਹੋ ਰਿਹਾ ਜੀ ਇਹ।
ਠੀਕ ਠੀਕ।
ਤੇ ਸਾਡੀ ਤਾਂ ਬੇਨਤੀ ਇਹੀ ਹੈ ਕਿ ਜੇ ਉਹ ਰਾਜੇ ਢਾਬੇ ਵਾਲਾ ਹੈ, ਇਹ ਸਾਡੇ ਪਿੰਡ ਨੂੰ ਕਾਫੀ ਚਿਰ ਤੋਂ ਪਰੇਸ਼ਾਨੀ ਕਰ ਰਿਹਾ ਹੈ, ਕਿਉਂਕਿ ਨਾ ਦੋ ਹਜ਼ਾਰ ਬਾਈ ਤੋਂ ਪਹਿਲਾਂ ਉਸ ਜਿਹੜੀ ਸਾਡੀ ਰਸਤਾ ਹੈ ਸਾਡਾ ਜੋ ਹੱਡਾ ਰੋੜੀ ਨੂੰ ਜਾਂਦਾ, ਉਸ ਤੇ ਨੇ ਆਪਣੀ ਇੰਟਰਲੋਕ ਇੱਟ ਨਜਾਇਜ਼ ਤਰੀਕੇ ਨਾਲ ਲਗਾਈ, ਜੋ ਕਿ ਸਰਪੰਚ ਦੀ ਸਹਿਮਤੀ ਨਾਲ ਲੱਗੀ।
ਹਾਂਜੀ।
ਸਰਪੰਚ ਨੇ ਨਾ ਤਾਂ ਕਿਸੇ ਨੂੰ ਪੁੱਛਿਆ ਇਸ ਦੇ ਬਾਰੇ, ਨਾ ਸਰਪੰਚ ਨੇ ਕਿਸੇ ਨਾਲ ਗੱਲ ਕੀਤੀ।
ਹੂੰ
ਜਦੋਂ ਰਾਜੇ ਢਾਬੇ ਵਾਲੇ ਨੇ ਕੇਸ ਵੀ ਲਗਾਇਆ ਤਾਂ ਸਰਪੰਚ ਦੀ ਇੰਨੀ ਕੁ ਜ਼ਰੂਰਤ ਨਹੀਂ ਪਈ ਕਿ ਉਹ ਪਹਿਲਾਂ ਇਹ ਕਹਿ ਸਕੇ ਕਿ ਮੈਂ ਭਾਈ ਪਹਿਲਾਂ ਪਿੰਡ ਨਾਲ ਆਪਣੀ ਸਲਾਹ ਕਰਾਂਗਾ।
ਉਦੋਂ ਕੋਈ ਮਤਾ ਵੀ ਪਿਆ ਸੀ ਪੰਚਾਇਤ ਵੱਲੋਂ?
ਮੈਂ ਪੰਚਾਇਤ ਦਾ ਮਤਾ ਕਿਸੇ ਨੂੰ ਕੋਈ ਨਹੀਂ ਪਤਾ ਜੀ ਹੈਗਾ, ਸਿਰਫ ਇਹਨਾਂ ਨੇ ਅੰਦਰੋਂ ਖਾਤੀ ਕੀਤਾ ਵਾ ਜੋ ਕੰਮ ਕੀਤਾ ਵਾ। ਰਾਜੇ ਢਾਬੇ ਵਾਲੇ ਨੇ ਉੱਥੇ ਰਸੋਈ ਬਣਾਈ ਹੋਈ ਆ।
ਹਾਂਜੀ।
ਉਹ ਲਿਖਦਾ ਇਸ ਪੱਤਰ ਦੇ ਵਿੱਚ ਕਿ ਮੇਰੀ ਰਸੋਈ ਹੈ ਜਿਹੜੀ ਉਸ ਜਗ੍ਹਾ ਤੇ ਬਣੀ ਹੋਈ ਆ। ਉਹਨੂੰ ਇਹ ਪੁੱਛੇ ਵੀ ਪਹਿਲਾਂ ਉੱਥੇ ਹੱਡਾ ਰੋੜੀ ਸੀਗੀ ਜਾਂ ਪਹਿਲਾਂ ਰਸੋਈ ਸੀਗੀ? ਉਹਨੇ ਰਸੋਈ ਤਾਂ ਆਪਣੀ ਬਾਅਦ ਚੋਂ ਆ ਕੇ ਬਣਾਈ। ਜੇ ਉਹਨੂੰ ਇੰਨੀ ਦਿੱਕਤ ਸੀਗੀ ਤਾਂ ਉੱਥੇ ਆਪਣਾ ਢਾਬਾ ਨਾ ਖੋਲਦਾ। ਉਹਨੂੰ ਇਹ ਪਹਿਲਾਂ ਦੇਖਣਾ ਚਾਹੀਦਾ ਸੀਗਾ ਮੈਂ ਜਿਸ ਜਗ੍ਹਾ ਤੇ ਜਗ੍ਹਾ ਲੈ ਰਿਹਾ ਵੀ ਉੱਥੇ ਪਿੱਛੇ ਜਗ੍ਹਾ ਸਾਫ਼ ਆ ਜਾਂ ਨਹੀਂ ਸਾਫ਼ ਆ। ਸੋ ਰਾਜੇ ਢਾਬੇ ਵਾਲਾ ਨਜਾਇਜ਼ ਪਿੰਡ ਨੂੰ ਤੰਗ ਕਰ ਰਿਹਾ ਤੇ ਸਰਪੰਚ ਉਹਦੇ ਵਿੱਚ ਮਿਲਿਆ ਹੋਇਆ ਪੂਰਾ ਨਾਲ, ਤੇ ਸਰਪੰਚ ਦੀ ਸ਼ਹਿ ਦੇ ਨਾਲ ਸਾਰਾ ਕੁਝ ਹੋ ਰਿਹਾ ਜੀ ਇਹ।
ਵਿਰੋਧ ਕਰਦੀ ਹੈ ਜੀ, ਇਹ ਗਲਤ ਕੰਮ ਹੈ। ਸਾਨੂੰ ਕਿਸੇ ਨੂੰ ਪੁੱਛਿਆ ਨਹੀਂ ਗਿਆ, ਨਾ ਕਿਸੇ ਪਿੰਡ ਦੇ ਨੂੰ ਪੁੱਛਿਆ ਗਿਆ।
ਅੱਛਾ ਜੀ।
ਇਹਨਾਂ ਨੇ ਆਪਣੀ ਮਰਜ਼ੀ ਨਾਲ ਕਰਿਆ ਜੋ ਵੀ ਕਰਿਆ ਸਰਪੰਚ ਨੇ, ਸਾਨੂੰ ਨਹੀਂ ਪਤਾ ਇਹਦੇ ਬਾਰੇ। ਸਾਨੂੰ ਤਾਂ ਹੁਣ ਵੀਡੀਓ ਮੈਡਮ ਤੇ ਪਤਾ ਲੱਗਿਆ ਵੀ ਮਤਾ ਪਾ ਕੇ ਦਿਓ ਤੁਸੀਂ, ਤੁਹਾਡੀ ਹੱਡਾ ਰੋੜੀ ਤਬਦੀਲ ਕੀਤੀ ਗਈ ਹੈ ਜੀ। ਹਾਂ, ਕੋਰਟ 'ਚ ਕੇਸ ਪਊਗਾ ਜੀ ਇਹਦਾ।
ਅੱਛਾ।
ਇਹ ਲੌਕਟ ਲਾਈ ਵੀ ਹੈ, ਕਿਸੇ ਨੂੰ ਪੁੱਛਿਆ ਨਹੀਂ, ਨਾ ਪਿੰਡ ਨੂੰ ਪੁੱਛਿਆ। ਉਹਨੇ ਆਪਣੀ ਮਰਜ਼ੀ ਨਾਲ ਲੌਕਟ ਲਾਤੀ ਉੱਥੇ ਰਸਤੇ 'ਚ।
ਅੱਛਾ।
ਹਾਂਜੀ ਹਾਂ।
ਸਰਪੰਚ ਸਾਹਿਬ, ਇੱਕ ਪਿੰਡ ਖੰਟ ਮਾਨਪੁਰ ਦੇ ਅ, ਕੁਝ ਲੋਕ ਨੇ ਤੁਹਾਡੇ ਤੇ ਦੋਸ਼ ਲਾਉਂਦੇ ਨੇ ਵੀ ਤੁਸੀਂ ਇੱਕ ਹੱਡਾ ਰੋੜੀ ਨੂੰ ਤਬਦੀਲ ਕਰਨ ਲਈ ਮਤਾ ਪਾਇਆ ਸੀ ਜਦੋਂ ਤੁਹਾਡੀ ਪੰਚਾਇਤ ਸੀ। ਕੀ ਸੱਚਾਈ ਹੈ ਜੀ ਇਹਦੇ 'ਚ?
ਅ, ਦੇਖੋ ਅ, ਜਟਾਣਾ ਸਾਹਿਬ, ਇਹਦੇ ਵਿੱਚ ਬਿਲਕੁਲ ਅ, ਝੂਠ ਗੱਲ ਆ। ਅਸੀਂ ਹੁਣ ਤੱਕ ਕੋਈ ਮਤਾ ਇਹੋ ਜਿਹਾ ਨਹੀਂ ਪਾਇਆ ਹੈਗਾ ਜਿਹਦੇ ਵਿੱਚ ਅਸੀਂ ਹੱਡਾ ਰੋੜੀ ਤਬਦੀਲ ਕਰਨ ਵਾਸਤੇ ਅ, ਕਿਹਾ ਹੋਵੇ। ਇਹ ਤਾਂ ਲੋਕ ਮੈਨੂੰ ਬਦਨਾਮ ਕਰਨ ਵਾਸਤੇ ਇਹ ਗੱਲਾਂ ਕਰ ਰਹੇ ਆ। ਅਸੀਂ ਕੋਈ ਮਤਾ ਨਹੀਂ ਪਾਇਆ। ਜੇ ਕਿਸੇ ਕੋਲ ਮਤਾ ਹੈਗਾ ਉਹ ਸਾਨੂੰ ਦਿਖਾ ਸਕਦਾ।
ਹਾਲੇ ਪ੍ਰਪੋਜ਼ਲ ਸਟੇਜ ਤੇ ਹੈਗਾ ਜੀ। ਅਸੀਂ ਹਾਲੇ ਸਰਕਾਰ ਤੋਂ ਇਹਦੇ ਉੱਤੇ ਪਰਮਿਸ਼ਨ ਲੈਣੀ ਹੈਗੀ ਹੈ, ਪਰ ਕਿ ਪਿੰਡ ਦੇ ਕੁਝ ਲੋਕਾਂ ਨੇ ਇਹਦੇ ਬਾਰੇ 'ਚ ਆਪਣੇ ਡਾਊਟਸ ਜਿਹੜੇ ਹੈਗੇ ਆ ਉਹ ਅੱਜ ਦੱਸੇ ਹੈਗੇ ਆ। ਅਸੀਂ ਸੁਣ ਲਈ ਹੈ ਗੱਲ ਉਹਨਾਂ ਦੀ। ਸਾਡਾ ਮਕਸਦ ਇਹ ਸੀਗਾ ਕਿ ਪਿੰਡ ਦੇ ਇੱਕ ਮਸ਼ਹੂਰ ਇੱਥੇ ਜਿਹੜਾ ਢਾਬਾ ਹੈਗਾ, ਉਹਦੇ ਬਿਲਕੁਲ ਪਿੱਛੇ ਹੈਗੀ ਆ, ਉੱਥੋਂ ਕਾਫੀ ਲੋਕ ਆ ਕੇ ਖਾਣਾ ਖਾ ਕੇ ਜਾਂਦੇ ਹੈਗੇ ਆ, ਮੈਡੀਕਲ ਅਫਸਰਸ ਆ ਕੇ ਦੇਖ ਕੇ ਗਏ ਹੈਗੇ ਆ, ਅਤੇ ਲੋਕਾਂ ਦੀ ਜਿਹੜੀ ਉੱਥੇ ਸਿਹਤ ਨੂੰ ਮੱਦੇ ਰੱਖਦੇ ਹੋਏ ਨਜ਼ਰ ਅਸੀਂ ਇਹਨੂੰ ਪ੍ਰਪੋਜ਼ਲ ਬਣਾਇਆ ਸੀ ਕਿ ਇਹਨੂੰ ਪਿੰਡ ਤੋਂ, ਪਿੰਡ ਦੀ ਹੱਦ ਤੋਂ ਦੂਰ ਕੀਤਾ ਜਾਵੇ, ਤਾਂ ਕਿ ਉੱਥੇ, ਕਿਉਂਕਿ ਜਦੋਂ ਜਾਨਵਰਾਂ ਦੇ ਉੱਥੇ ਪਏ ਹੁੰਦੇ ਹੈਗੇ ਹੈ, ਕੰਕਾਲ ਵਗੈਰਾ ਪਏ ਹੁੰਦੇ ਆ, ਉੱਥੇ ਕਾਫੀ ਜ਼ਿਆਦਾ ਮੱਖੀ, ਮੱਛਰ, ਜਿਹੜੇ ਆਪਣੇ ਈਵਨ ਸਟਰੇ ਡੋਗਸ ਹੈਗੇ ਆ, ਉਹ ਆਉਂਦੇ ਹੈਗੇ ਆ, ਔਰ ਉਹਦੇ ਨਾਲ ਬਿਮਾਰੀ ਅੱਗੇ ਫੈਲ ਵੀ ਸਕਦੀ ਹੈ ਔਰ ਬਿਮਾਰੀਆਂ ਅੱਗੇ ਬਰੀਡ ਵੀ ਹੁੰਦੀਆਂ ਉੱਥੇ। ਜੀ ਮੈਂ ਉਹਦੀ ਇੱਕ ਲੀਗਲ ਓਪੀਨੀਅਨ ਲਊਂਗੀ, ਜਿਵੇਂ ਸਾਡੇ ਲੀਗਲ ਡਿਪਾਰਟਮੈਂਟ ਸਾਨੂੰ ਓਪੀਨੀਅਨ ਦੇਣਗੇ ਉਸ ਹਿਸਾਬ ਨਾਲ ਅਸੀਂ ਅੱਗੇ ਚੱਲਾਂਗੇ। ਔਰ ਇਹ ਸਿਰਫ ਅਸੀਂ ਜਿਹੜਾ ਸਾਰਾ ਪ੍ਰੋਸੈਸ ਸ਼ੁਰੂ ਕੀਤਾ ਸੀਗਾ, ਇਹ ਲੋਕਾਂ ਦੀ ਸਿਹਤ ਅਤੇ ਲੋਕਾਂ ਦੀ ਸੇਫਟੀ ਨੂੰ ਦੇਖਦੇ ਹੋਏ ਕੀਤਾ ਸੀਗਾ। ਖੰਟ ਵਾਸੀ ਜਿਹੜੇ ਹੈਗੇ ਆ ਸਭ ਤੋਂ ਨੇੜੇ ਹੈਗੇ ਆ ਇਸ ਢਾਬੇ ਦੇ। ਉਹਨਾਂ ਦੇ ਬੱਚੇ ਰਾਤ ਨੂੰ ਮੋਟਰਸਾਈਕਲਾਂ 'ਤੇ ਆਉਂਦੇ ਹੈਗੇ ਹੈ, ਕੰਮਕਾਜ ਕਰਦੇ ਹੋਏ ਕਿਤੋਂ ਬਾਹਰੋਂ ਆਉਂਦੇ ਹੈ। ਜੇ ਇੰਝ ਆਪਣੇ ਆਸ-ਪਾਸ ਇਹੋ ਜਿਹੇ ਪਸ਼ੂ ਪਕਸ਼ ਜਿਹੜੇ ਗਿਰੇ ਹੁੰਦੇ ਆ, ਉਹਨਾਂ ਦੇ ਉੱਤੋਂ ਕੁੱਤੇ ਭੱਜਦੇ ਆ, ਰਾਤ ਨੂੰ ਹਾਈਵੇ ਲੱਗਦਾ ਹੈਗਾ ਔਰ ਇੰਨੇ ਲੋਕ ਉੱਥੇ ਆ ਕੇ ਖਾਣਾ ਖਾਂਦੇ ਹੈ, ਇਹ ਸਭ ਚੀਜ਼ਾਂ ਦੀ ਸੇਫਟੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਇਹ ਕੋਸ਼ਿਸ਼ ਕਰ ਰਹੇ ਸੀਗੇ। ਪਰ ਜੇ ਪਿੰਡ ਵਾਲਿਆਂ ਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਅਸੀਂ ਉਹਨਾਂ ਦੇ ਵੀ ਪ੍ਰੋਬਲਮਸ ਨੂੰ ਸੁਣ ਕੇ ਹੀ ਫੈਸਲਾ ਲਵਾਂਗੇ।